ਮੇਰਾ ਜਿਹੜਾ ਸਨੇਤ ਪਿੰਡ, ਮੇਰਾ ਟੱਬਰ ਠਾਠਾਂ ਮਾਰਦਾ ਇਕੱਠ, ਜਿਹੜੇ ਲੋਕ ਮੇਰਾ ਆਪਣੇ ਪਰਿਵਾਰ ਨੇ ਇੱਥੇ, ਜੋ ਕਿ ਬਹੁਤ ਪਿਆਰ ਕਰਦੇ ਨੇ, ਜੋ ਕਿ ਪਿਛਲੇ ਸੱਤ ਸਾਲਾਂ ਤੋਂ ਪਿਛਲੀਆਂ ਸਰਕਾਰਾਂ ਦੇ ਜਿਹੜੇ ਵਜ਼ੀਰ ਸੀਗੇ, ਇਹ ਉਹਨਾਂ ਨੇ ਬੰਦ ਕਰਾਤਾ ਸੀ। ਨਾ ਤਾਂ ਚੈੱਕ ਪਾਸ ਹੋਣ ਦਿੰਦੇ ਸੀ, ਨਾ ਇਹਨਾਂ ਦੀ ਸੁਣਵਾਈ ਹੁੰਦੀ ਸੀ। ਬਈ ਇਹ ਸਰਕਾਰੀ ਜਗ੍ਹਾ ਸਰਕਾਰ ਨੇ ਬਣਾਈ ਆ, ਲੋਕਾਂ ਦੀ ਸਹੂਲਤ ਲਈ ਬਣਾਈ ਆ, ਵੀ ਤੁਸੀਂ ਕੌਣ ਹੁੰਦੇ ਬੰਦ ਕਰਨ ਵਾਲੇ? ਇਹ ਜਦੋਂ ਅਸੀਂ ਮੈਂ ਆਇਆ, ਮੈਂ ਦੇਖਿਆ ਦੋ ਸਾਲ ਡੇਢ ਸਾਲ ਪਹਿਲਾਂ ਤੇ ਸਾਰਾ ਖੰਡਰ ਬਣਿਆ ਆ, ਸਾਰਾ ਇੱਥੋਂ ਲੁੱਟ ਕੇ ਲੈ ਗਏ ਸਮਾਨ ਸਮੂਨ, ਏਸੀ ਪੱਟੇ ਗਏ, ਲਾਈਟਾਂ ਤੋੜ ਗਏ, ਕੁਛ ਵੀ ਨਹੀਂ ਸੀ, ਬਿਲਕੁਲ ਐਨ ਖੰਡਰ ਸੀ ਇੱਥੇ, ਮਤਲਬ ਸੱਪ ਸਪੋਲੀਏ ਫਿਰਦੇ, ਘਾਹ ਖੜਾ ਸੀ ਅੰਦਰ। ਔਰ ਇਹਨੂੰ ਦੁਬਾਰਾ ਤੋਂ ਫਿਰ ਇਹ ਤੇ ਕੋਰਟ ਕੇਸ ਚੱਲਦਾ ਸੀ, ਮਾਨਯੋਗ ਹਾਈ ਕੋਰਟ ਵੱਲੋਂ ਹੁਕਮਾਂ ਦੇ ਪਾਲਣਾ ਕਰਦੇ ਹੋਏ ਸੀ, ਉਹ ਉੱਥੋਂ ਕਲੀਅਰ ਹੋਇਆ, ਉਹਨਾਂ ਨੇ ਆਰਡਰ ਕਰਾਏ। ਉਸ ਤੋਂ ਬਾਅਦ ਫਿਰ ਅਸੀਂ ਇਹਦਾ ਐਸਟੀਮੇਟ ਬਣਾਇਆ, ਐਸਟੀਮੇਟ ਬਣਾ ਕੇ ਪਚਵੰਜਾ ਲੱਖ ਲਾ ਕੇ ਲਾਗਤ ਨਾਲ, ਪਚਵੰਜਾ ਛਪੰਜਾ ਲੱਖ ਦੀ ਲਾਗਤ ਦੇ ਨਾਲ ਇਸ ਹੁਣ ਤੁਸੀਂ ਦੇਖੋ ਬਾਰਾਂ ਕਮਰੇ, ਦਸ ਕਮਰੇ ਤਿਆਰ ਹੋ ਗਏ ਆ। ਮੇਰੇ ਬਾਕੀ ਪੰਜ ਸੱਤ ਕਮਰੇ ਜਿਹੜੇ ਹੋਰ ਆ, ਉਹ ਵੀ ਤਿਆਰ ਹੋਣ ਜਾ ਰਹੇ ਨੇ। ਉਹਦੇ ਨਾਲ ਨਾਲ ਸਾਰਾ ਏਸੀ ਹਾਲ ਹੈ, ਕੁਰਸੀਆਂ ਛੇ ਸੱਤ ਸੌ ਕੁਰਸੀਆਂ ਨੇ, ਟੇਬਲ ਨੇ, ਸੋਫੇ ਨੇ। ਮਤਲਬ ਇਹ ਗਰੀਬ ਏਰੀਆ ਥੋੜ੍ਹਾ ਜਿਹਾ, ਇੱਥੇ ਇਹਨਾਂ ਨੂੰ ਮੈਰਿਜ ਪੈਲਸਾਂ ਜਾਓ ਤਾਂ ਪੰਜ ਪੰਜ ਲੱਖ ਤਾਂ ਵੈਸੇ ਹੀ ਲੱਗ ਜਾਂਦਾ। ਇੱਥੇ ਅਸੀਂ ਗਿਆਰਾਂ ਹਜ਼ਾਰ ਰੁਪਏ ਦੀ ਪਰਚੀ ਵੱਧ ਤੋਂ ਵੱਧ, ਵੱਧ ਤੋਂ ਵੱਧ ਜਾਇਜ਼, ਵੱਧ ਤੋਂ ਵੱਧ ਗਿਆਰਾਂ ਹਜ਼ਾਰ।
ਤੇ ਸਰ ਜੇ
ਜੇ ਕੋਈ ਦੁੱਖ ਸੁੱਖ ਆ, ਉਹਦੇ ਲਈ ਅਸੀਂ ਇੱਕੀ ਸੌ ਵੀ ਕਰ ਦਿਆਂਗੇ। ਜਿੱਥੇ ਕੋਈ ਦੁੱਖ ਤਕਲੀਫ ਹੋਊਗਾ, ਕਿਰਿਆ, ਜਿੱਥੇ ਕੋਈ ਗਰੀਬ ਬੱਚੀ ਦਾ ਵਿਆਹ, ਉੱਥੇ ਅਸੀਂ ਫ੍ਰੀ ਵੀ ਕਰਾਂਗੇ।
ਸਰ ਇਹੀ ਬੰਦ ਸੀ ਕਿ ਹੋਰ ਵੀ ਬੰਦ ਪਏ ਜੀ ਤੁਹਾਡੇ ਹਲਕੇ ਦੇ ਵਿੱਚ?
ਮੈਂ ਤਾਂ ਜੀ ਕੁਛ ਬੰਦ ਰਹਿਣ ਨਹੀਂ ਦਿੱਤਾ, ਸਭ ਖੋਲ੍ਹਤੇ ਨੇ। ਅੱਗੇ ਸੀ ਬਲੋਕ ਵਾਲਾ ਉਹ ਵੀ ਚੱਲ ਪਿਆ, ਇੱਧਰੋਂ ਇਹ ਚੱਲ ਪਿਆ। ਸੀਨੀਅਰ ਸਿਟੀਜ਼ਨ ਮੇਰੇ ਤਿੰਨ ਸੀਗੇ, ਇੱਕ ਡੀ ਜ਼ੋਨ ਦੇ ਪਿੱਛੇ ਨਵਾਂ ਬਣਾਇਆ, ਦੇਖੋ ਜਾ ਕਿੱਡਾ ਖੂਬਸੂਰਤ ਬਣਾਇਆ, ਉੱਥੇ ਬਜ਼ੁਰਗ ਬਹਿੰਦੇ ਆ। ਰਾਜਗੁਰੂ ਨਗਰ ਉਹ ਅਪਡੇਟ ਕੀਤਾ, ਸਾਰਾ ਫਰਨੀਚਰ ਫਰਨੂਚਰ ਲਾਇਆ ਸੀ। ਉਹਦੇ ਨਾਲ ਨਾਲ ਕਿਚਲੂ ਨਗਰ, ਰਿਸ਼ੀ ਨਗਰ ਸਾਰੇ ਅਪਡੇਟ ਕੀਤੇ ਨੇ। ਮਤਲਬ ਅਸੀਂ ਬਜ਼ੁਰਗਾਂ ਦਾ ਵੀ ਧਿਆਨ ਰੱਖਦੇ ਹਾਂ। ਅਸੀਂ ਉਹਨਾਂ ਨੂੰ ਜਿੰਨੇ ਸੀਨੀਅਰ ਸਿਟੀਜ਼ਨ ਹਾਲ ਸੀਗੇ ਸਾਡੇ, ਅਸੀਂ ਉੱਥੇ ਉਹਨਾਂ ਨੂੰ ਪੂਰੀਆਂ ਫਿਜ਼ੀਓਥੈਰੇਪੀ ਦੀਆਂ ਪੂਰੀਆਂ ਮਸ਼ੀਨਾਂ ਦਿੱਤੀਆਂ ਵੀ ਆਪਣੀ ਭਾਈ ਫਿਜ਼ੀਓਥੈਰੇਪੀ ਕਰਾਓ, ਉਮਰ ਦੇ ਹਿਸਾਬ ਨਾਲ ਗੋਡੇ ਗਿੱਟੇ ਦੁਖਦੇ ਆ। ਬਲੱਡ ਪ੍ਰੈਸ਼ਰ ਚੈੱਕ ਕਰਨ ਦੀਆਂ ਮਸ਼ੀਨਾਂ, weight check ਕਰਨ ਦੀਆਂ ਮਸ਼ੀਨਾਂ, ਸ਼ੂਗਰ ਟੈਸਟ ਕਰਨ ਦੀਆਂ ਮਸ਼ੀਨਾਂ ਸਾਰੇ ਮੁਹੱਈਆ ਕਰਾਈਆਂ ਸੀ।
ਤੇ ਐਮਐਲਏ ਸਾਹਿਬ, ਲੱਗਦਾ ਵਾ ਇੱਥੇ ਜਿਹੜਾ ਵਾਰਡ ਦੇ ਵਿੱਚ ਜਿਹੜਾ ਸ਼ੈਂਕੀ ਸੀਗਾ, ਬੇਦੀ ਸੀਗਾ, ਲੱਗਦਾ ਟਿਕਟ ਉਹਦੀ ਪੱਕੀ ਹੈ ਜੀ?
ਮੇਰਾ ਕੈਂਡੀਡੇਟ ਉਹ ਆ, ਕਲੀਅਰ ਗੱਲ ਆ।
ਸਰ, ਜਿਹੜੀ ਅੱਜ ਅ, ਕਾਰਵਾਈ ਹੋਈ ਅਕਾਲ ਤਖਤ ਸਾਹਿਬ ਤੋਂ ਫਖਰੇ ਕੌਮ ਨੇ ਉਹ ਜਿਹੜਾ ਵਾਪਸ ਲਏ ਆ, ਉਹਦੇ ਬਾਰੇ ਕੀ ਕਹੋਗੇ ਜੀ?
ਦੇਖੋ, ਜਦੋਂ ਕੌਮਾਂ ਨੂੰ, ਕੌਮਾਂ ਦੇ ਹਾਕਮ ਕੌਮਾਂ ਨੂੰ ਦੁੱਖ ਦੇਣ, ਉਹਨਾਂ ਦੀ ਰੂਹ ਨੂੰ ਕਰਕੇ ਜੇ ਤੁਸੀਂ ਮਾਫੀਆਂ ਮੰਗੋ ਜਾ ਕੇ ਉੱਥੇ ਦਰਬਾਰ ਸਾਹਿਬ, ਸਾਡੇ ਸਾਡਾ ਸਰਵਉੱਚ ਅਕਾਲ ਤਖਤ ਸਾਹਿਬ ਦੇ ਉੱਤੇ, ਠੀਕ ਹੈ, ਜੋ ਸਾਡੇ ਸਿੰਘ ਸਾਹਿਬਾਨ ਸਾਹਿਬਾਨ ਨੇ, ਉਹਨਾਂ ਨੇ ਬੜੇ ਵਧੀਆ ਫੈਸਲੇ ਲਏ ਨੇ।
ਔਰ ਸਿੱਖ ਕੌਮ ਦੀ ਮਰਿਆਦਾ ਦੇ ਹਿਸਾਬ ਨਾਲ ਲਏ ਨੇ। ਅਸ ਮੈਂ ਉਹਨਾਂ ਦਾ ਆਪਣੇ ਵੱਲੋਂ ਇਸ ਚੀਜ਼ ਦੇ ਉੱਤੇ ਸਵਾਗਤ ਕਰਦਾ ਔਰ ਜੋ ਵੱਧ ਤੋਂ ਵੱਧ ਸਾਡੇ ਬੇਅਦਬੀ ਦੀ ਸਜ਼ਾ ਜੋ ਵੀ ਇਹ ਹੁਕਮਰਾਨ ਸੀਗੇ ਉਹਨਾਂ ਨੂੰ ਮਿਲਣੀ ਚਾਹੀਦੀ ਹੈ, ਤਾਂ ਹੀ ਸਾਡੇ ਸੰਗਤਾਂ ਦੇ ਜ਼ਖਮਾਂ ਦੇ ਉੱਤੇ ਮਲਮ ਲੱਗੇਗੀ, ਤਾਂ ਹੀ ਸੰਗਤਾਂ ਨੂੰ ਆਰਾਮ ਮਿਲੇਗਾ।
ਤੇ ਤੇ ਗੋਗੀ ਸਾਹਿਬ, ਕਾਰਪੋਰੇਸ਼ਨ ਚੋਣਾਂ ਦਾ ਕਿ- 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 ਕਦੋਂ ਲੱਗਦਾ, ਕਦੋਂ ਤੱਕ ਹੋ ਜਾਣਗੀਆਂ?
ਇਹ ਬਸ ਇਲੈਕਸ਼ਨ ਕਮਿਸ਼ਨ ਜਦੋਂ ਵੀ ਅਨਾਉਂਸ ਕਰੇਗਾ, ਉਹਦੀ ਚੋਣ ਜਾਬਤਾ ਲੱਗ ਜਾਏਗਾ।
ਕਿੰਨੇ ਸਾਲਾਂ ਬਾਅਦ ਅੱਜ ਅ, ਸਵਾਗਤ ਅ, ਮਿਲਿਆ, ਤੋਹਫਾ ਮਿਲਿਆ ਜੀ?
ਇਹ ਇਲਾਕੇ ਦੀ ਜਿਹੜੀ ਸਾਡੀ ਇੱਕ ਸੁਆ ਕਹਿੰਦੇ ਨਾ ਵੀ ਜਿਵੇਂ ਸੁਗਾਤ ਮਿਲੀ ਹੋਈ ਸੀ ਸਾਨੂੰ, ਇਹ ਸੁਗਾਤ ਸਾਡੇ ਕੋਲ ਪਿਛਲੀਆਂ ਸਰਕਾਰਾਂ ਨੇ ਖੋਹ ਲਈ ਸੀ। ਔਰ ਸਾਡੀ ਅੱਠ ਸਾਲ ਦੇ ਤਕਰੀਬਨ ਜਦੋਂ ਪਿਛਲੀਆਂ ਸਰਕਾਰ ਆਈ ਆ ਤੇ ਤਿੰਨ ਸਾਲ ਇਸ ਸਰਕਾਰ ਦੇ ਲੰਘੇ, ਪੰਜ ਸਾਲ ਪਿਛਲੀ ਸਰਕਾਰ ਦੇ, ਅੱਠ ਸਾਲ ਤੋਂ ਇਸ ਕਮਿਊਨਿਟੀ ਸੈਂਟਰ ਜਿਹੜਾ ਸਰਕਾਰਾਂ ਨੇ ਬੰਦ ਕਰਵਾ ਦਿੱਤਾ ਸੀ। ਤੇ ਇਹ ਅੱਜ ਜਿਹੜੀ ਆ ਗੁਰਪ੍ਰੀਤ ਗੋਗੀ ਜੀ ਹਲਕਾ ਐਮਐਲਏ ਸਾਡੇ ਜਿਹੜੇ ਨੇ, ਉਹਨਾਂ ਦੀ ਜਿਹੜੀ ਦੇਣ ਆ, ਉਹਨਾਂ ਨੇ ਪੂਰੀ ਮੁਸ਼ੱਕਤ ਕਰਕੇ, ਮਿਹਨਤ ਕਰਕੇ ਮਿਹਨਤ ਕਰਕੇ ਸਾਡਾ ਜਿਹੜਾ ਵਾ ਸਾਨੂੰ ਇਹ ਦਵਾਇਆ ਵਾ ਇਲਾਕਾ ਨਿਵਾਸੀਆਂ ਨੂੰ। ਇਲਾਕਾ ਨਿਵਾਸੀਆਂ ਵਿੱਚ ਤੁਸੀਂ ਆਪ ਦੇਖੋ ਕਿ ਕਿੰਨੀ ਖੁਸ਼ੀ ਦਾ ਮਾਹੌਲ ਆ ਔਰ ਹੁੰਮ ਹੁਮਾ ਕੇ ਲੋਕ ਪਹੁੰਚੇ ਹੋਏ ਨੇ। ਮੇਰਾ ਖਿਆਲ ਹੈ ਕਿ ਅੱਜ ਸਾਨੂੰ ਸਿਰਫ ਚੌਵੀ ਘੰਟੇ ਮਿਲੇ ਆ ਲੋਕਾਂ ਨੂੰ ਕਹਿਣ ਦੇ ਕਿ ਕਮਿਊਨਿਟੀ ਸੈਂਟਰ ਦਾ ਉਦਘਾਟਨ ਕਰ ਰਹੇ ਹਾਂ। ਕੱਲ੍ਹ ਰਾਤ ਨੂੰ ਸਾਨੂੰ ਪਤਾ ਲੱਗਾ ਔਰ ਅੱਜ ਦੀ ਦਿਹਾੜੀ 'ਚ ਸਾਰਾ ਇਕੱਠ ਹੋਇਆ।
ਬੇਦੀ ਸਾਹਿਬ, ਕੀ ਫਾਇਦਾ ਹੋਊਗਾ ਜੀ ਇਹਦਾ ਕਮਿਊਨਿਟੀ ਸੈਂਟਰ ਦਾ?
ਦੇਖੋ, ਫਾਇਦਾ ਇਹ ਗਰੀਬ ਆਦਮੀ ਦਾ ਜੀ ਪਹਿਲਾਂ ਵੀ ਬਹੁਤ ਹੁੰਦਾ ਸੀ, ਗਰੀਬਾਂ ਨੇ ਇਹ ਘੱਟ ਤੋਂ ਘੱਟ ਰੇਟ ਤੇ ਦਿੱਤਾ ਜਾਂਦਾ ਸੀਗਾ ਤੇ ਹੁਣ ਵੀ ਘੱਟ ਤੋਂ ਘੱਟ ਰੇਟ ਤੇ ਦਿੱਤਾ ਜਾਊਗਾ। ਐਮਐਲਏ ਸਾਹਿਬ ਦੀ ਵੀ ਤੁਹਾਡੇ ਸਾਹਮਣੇ ਕਹਿ ਕੇ ਗਏ ਨੇ, ਸਭ ਨੂੰ ਇਹ ਨਹੀਂ ਕਿ ਸਾਡੇ ਇਲਾਕੇ ਨੂੰ, ਸਾਰੇ ਸ਼ਹਿਰ ਨੂੰ ਫਾਇਦਾ ਹੋਊਗਾ।
ਜਿਹੜੇ ਲੋੜਵੰਦ ਆ, ਉਹ ਕਹਿੰਦੇ ਆਪਣੇ ਪੱਲੋਂ ਦੇਵਾਂਗੇ ਉਹਨਾਂ ਨੂੰ।
ਦੇਖੋ, ਗੱਲ ਇਹ ਹੈ ਕਿ ਲੋੜਵੰਦਾਂ ਨੂੰ ਜਿਹੜੇ ਵੀ ਜਿਸ ਜੇ ਅਸੀਂ ਮੰਨ ਲਓ ਕਿ ਅਸੀਂ ਸਮਾਜ ਦਾ ਸੇਵਾ ਕਰਦੇ ਹਾਂ ਤੇ ਜੇ ਕਿਸੇ ਦਾ ਅਸੀਂ ਕੁਛ ਨਾਲ ਸਵਾਰ ਦਿਆਂਗੇ, ਸਾਡਾ ਕੋਈ ਨਹੀਂ ਵਿਗੜ ਜਾਣਾ। ਸੋ ਅਸੀਂ ਉਹਨਾਂ ਦੀ ਮਦਦ ਨਾਲ ਕਰਾਂਗੇ।
ਇਹ ਸਰ, ਕਿੰਨਾ ਟਾਈਮ ਲੱਗਿਆ ਜੀ ਰੈਨੋਵੇਟ ਕਰਨ ਨੂੰ ਦੁਬਾਰਾ ਫਿਰ?
ਰੈਨੋਵੇਟ ਕਰਨ ਨੂੰ ਘੱਟ ਤੋਂ ਘੱਟ ਜੀ ਸਾਨੂੰ ਇਹ ਸਾਲ ਹੋ ਗਿਆ ਜੀ, ਸਾਲ ਦੇ ਹੋ ਗਿਆ ਸੀ। ਇਹਨਾਂ ਨੂੰ ਅਸੀਂ ਐਮਐਲਏ ਸਾਹਿਬ ਨੂੰ ਕਹਿੰਦੇ ਰਹੇ, ਬਹੁਤ ਕਾਫੀ ਮੁਸ਼ੱਕਤ ਕਰਨ ਤੋਂ ਬਾਅਦ ਚਲੋ ਇਹਨਾਂ ਨੇ ਵੀ ਬਹੁਤ ਜ਼ੋਰ ਲਾਇਆ, ਟਰਸਟ ਨੇ ਵੀ ਬਹੁਤ ਜ਼ੋਰ ਲਾਇਆ, ਡਿਪਾਰਟਮੈਂਟ ਨੇ ਸਾਰਾ ਜ਼ੋਰ ਲਾ ਕੇ ਸਾਨੂੰ ਜਿਹੜਾ ਦਿੱਤਾ ਵਾ, ਤੋਹਫਾ ਦਿੱਤਾ ਗਿਆ ਸਾਡੇ ਇਲਾਕੇ ਨੂੰ ਇੱਕ।
ਦੀਵਾਲੀ ਦਾ ਮਾਹੌਲ ਆ ਜੀ ਅੱਜ। ਸਾਡੀ ਪੂਰੀ ਤਿਆਰੀ ਹੈ ਜੀ, ਸਾਡੀ ਤਾਂ ਸਾਲ ਪਹਿਲਾਂ ਦੀ ਤਿਆਰੀ ਹੋਈ ਹੈ ਜੀ। ਇਲੈਕਸ਼ਨ ਜਦੋਂ ਹੋ ਗਈ, ਪੂਰੇ ਡਟ ਡਟ ਕੇ ਕੰਮ ਕਰਾਂਗੇ, ਪਹਿਲਾਂ ਵੀ ਕਰਦੇ, ਹੁਣ ਵੀ ਕਰਾਂਗੇ। ਹੋਰ ਜੀ।
ਕਿਹੜੇ ਮੁੱਦਿਆਂ ਨੂੰ ਲੈ ਕੇ ਇਲੈਕਸ਼ਨ?
ਮੁੱਦੇ ਤਾਂ ਤਕਰੀਬਨ ਸਾਡੇ ਤਾਂ ਵਾਰਡ ਦੇ ਵਿੱਚ ਪਚਾਨਵੇਂ ਪਰਸੈਂਟ ਸਾਡੇ ਕੰਮ ਹੋਏ ਆ। ਬਾਕੀ ਜੋ ਸਾਡੇ ਡਿਮਾਂਡ ਕਰਨਗੇ, ਤਕਰੀਬਨ ਸਟਰੀਟ ਲਾਈਟ, ਰੋਡਸ, ਮਤਲਬ ਸਕੂਲ, ਹਸਪੀਟਲ ਜਿਹੜੇ ਸਾਡੇ ਹੈਗੇ ਨੇ ਤੇ ਉਹਨਾਂ ਦੇ ਟੋਟਲ ਅਸੀਂ ਕੰਮ ਕਰਾ ਚੁੱਕੇ ਹਾਂ। ਕੋਈ ਇਹੋ ਜਿਹਾ ਕੋਈ ਹੈ ਨਹੀਂ ਜਿਹੜਾ ਸਾਡੇ ਕੋਲ ਰਹਿੰਦਾ ਹੋਵੇ। ਡੈਰੀਆਂ ਅਸੀਂ ਨੱਬੇ ਪਰਸੈਂਟ ਸਾਡੀਆਂ ਬਣ ਚੁੱਕੀਆਂ। ਮੇਰਾ ਵਾਰਡ ਸਾਰਾ ਕੰਪਲੀਟ ਹੈ, ਪਾਰਕਾਂ ਟੋਟਲ ਮੇਰੀਆਂ ਕੰਪਲੀਟ ਨੇ। ਕੋਈ ਕੰਮ ਨਿੱਕੇ ਮੋਟੇ ਹੈਗੇ ਨੇ, ਉਹ ਵੀ ਜੇ ਸਾਡੇ ਵਾਰਡ ਦੇ ਕੋਈ ਲੋਕੀ ਕਹਿਣਗੇ ਤਾਂ ਉਹ ਵੀ ਅਸੀਂ ਕੰਮ ਕਰਵਾ ਦਿਆਂਗੇ।
ਤੇ ਘੁੰਮਣ ਸਾਹਿਬ, ਜੇ ਤੁਹਾਨੂੰ ਕਮਾਂਡ ਮਿਲਦੀ ਹੈ, ਅੱਗੇ ਦੇ ਵੀ ਕੰਮ ਇੱਦਾਂ ਜਾਰੀ ਰਹਿਣਗੇ ਜੀ?
ਹਾਂਜੀ, ਹਾਂਜੀ, ਇੱਦਾਂ ਬਿਲਕੁਲ ਜਾਰੀ ਰਹਿਣਗੇ ਜੀ। ਸਾਨੂੰ ਤਾਂ ਪੱਚੀ ਸਾਲ ਹੋ ਗਏ ਜੀ ਲਾਗੇ ਲੋਕਾਂ ਦੀ ਸੇਵਾ ਕਰਦਿਆਂ ਨੂੰ ਤੇ ਸੇਵਾ ਹੀ ਕਰਦੇ ਰਵਾਂਗੇ, ਕਦੀ ਪਿੱਛੇ ਨਹੀਂ ਹਟਾਂਗੇ ਜੀ।
ਤੇ ਕਿੱਦਾਂ ਦੀ ਤਿਆਰੀ ਹੈ ਜੀ ਤੁਹਾਡੇ ਵੱਲੋਂ?
ਤਿਆਰੀ ਬਹੁਤ ਵਧੀਆ ਜੀ, ਤਿਆਰੀ ਬਹੁਤ ਹੈ।
ਤੇ ਕਿੱਦਾਂ ਦਾ ਤੱਕ ਸਹਿਯੋਗ ਤੁਹਾਡਾ
ਸਾਡੀ ਤਾਂ ਤਿਆਰੀ ਹੈਗੀ, ਮੇਰੇ ਨਾਲ ਜਿਹੜੇ ਪੰਜ ਛੇ ਵਾਰਡ ਲੱਗਦੇ ਆ, ਅਸੀਂ ਉੱਥੇ ਸਾਰੇ ਤੇ ਜ਼ੋਰ ਲਾ ਕੇ ਆਪਣੇ ਜਿੰਨੇ ਸਾਡੇ ਕੈਂਡੀਡੇਟ ਨੇ, ਬਾਹਠ ਹੈ, ਤਰੇਹਠ ਹੈ, ਚੌਂਹਠ ਹੈ, ਪੈਂਹਠ ਹੈ, ਉਣਸਠ ਹੈ, ਇਹ ਸਾਰੇ ਜਿਤਾਵਾਂਗੇ, ਸੌ ਪਰਸੈਂਟ ਜਿਤਾਵਾਂਗੇ।
ਤੇ ਘੁੰਮਣ ਸਾਹਿਬ, ਉੱਥੇ ਤੁਹਾਡੇ ਕੋਲ ਡੇਅਰੀ ਦੇ ਵਾਰਡ ਵੀ ਆਉਂਦਾ ਤੁਹਾਡੇ ਕੋਲ, ਤੇ ਡੇਅਰੀ ਦੇ ਵਿੱਚ ਨਾ ਉੱਥੇ ਪ੍ਰੈਸ ਕਾਨਫਰੰਸ ਹੋਈ ਸੀ ਉੱਥੇ ਪਿੱਛੇ, ਤੇ ਕਹਿੰਦੇ ਜਿਹੜੇ ਗੋ- ਗੋਹਾ ਗੋਬਰ ਆ ਉਹ ਗੰਦੇ ਨਾਲੇ 'ਚ ਆਉਂਦਾ ਪਿਆ ਵਾ, ਉਹਦੇ ਬਾਰੇ ਤੁਸੀਂ ਕੁਝ ਕਰੋਗੇ?
ਡੈਰੀਆਂ ਦੇ ਹਾਂਜੀ ਆਉਂਦੇ ਡੇਅਰੀ। ਹਾਂਜੀ, ਉਹ ਕੰਪਲੇਂਟ ਹੈ ਜੀ, ਜਿਹੜੀ ਖਿਡਾਰੀ ਕੰਪਨੀ ਹੈ ਨਾ, ਉਹਨੇ ਜਿਹੜੀਆਂ ਲਾਈਨਾਂ ਪਾਈਆਂ ਹੋਈਆਂ, ਸੀਵਰੇਜ ਲਾਈਨਾਂ ਪਾਈਆਂ, ਕੰਪਲੀਟ ਪਾਈਆਂ ਹੀ ਨਹੀਂ। ਜੋ ਕੰਪਲੀਟ ਕਰਨ ਤੇ ਤਾਂ ਹੀ ਡੈਰੀਆਂ ਦਾ ਸੁਧਾਰ ਕਰਨਗੇ। ਉਹ ਪਾਣੀ ਜਿਹੜਾ ਜਾਣਾ ਤਾਂ ਉੱਧਰ ਨੂੰ ਆ, ਉਹ ਉਲਟਾ ਵਾਪਸ ਆ ਰਿਹਾ ਵਾ।
ਜੇ ਤੁਹਾਨੂੰ ਮੌਕਾ ਮਿਲੇਗਾ ਤੇ ਫਿਰ ਤੁਸੀਂ ਕਰੋਗੇ?
ਨਹੀਂ, ਸਾਨੂੰ ਤਾਂ ਪਹਿਲਾਂ ਹੀ ਮੌਕਾ ਡੈਰੀ ਕੀਤਾ, ਸਾਡੇ ਵੱਲੋਂ ਕੋਈ ਮਨਾਹੀ ਨਹੀਂ ਹੈਗੀ। ਜੇ ਖਿਲਾੜੀ ਕੰਪਨੀ ਗਲਤ ਕਰ ਰਹੀ, ਕੰਮ ਸਹੀ ਨਹੀਂ ਕਰ ਰਹੀ। ਐਮਐਲਏ ਸਾਹਿਬ ਵੀ ਕਈ ਵਾਰ ਕਚਾਈ ਕਰ ਚੁੱਕੇ ਆ, ਪਰ ਉਹ ਕੰਮ ਕਰਦੇ ਹੀ ਨਹੀਂ, ਸਹੀ ਨਹੀਂ ਕਰਦੇ, ਪਤਾ ਨਹੀਂ ਉਹਨਾਂ ਦਾ ਕੀ ਦਿਮਾਗ ਹੈ।
ਤੇ ਇਸ ਵਾਰੀ ਵਲੰਟੀਅਰ ਨੂੰ ਟਿਕਟ ਮਿਲਣ ਦੀ ਕੀ ਉਮੀਦ ਹੈ ਜੀ ਪੂਰੀ?
ਵਲੰਟੀਅਰ ਮਿਲੇਗੀ ਫਿਰ ਤਾਂ ਪਾਰਟੀ ਨੇ ਦੇਖਣਾ ਜੀ, ਉੱਪਰਲੇ ਲੈਵਲ ਤੇ ਦੇਖਣਾ। ਜੋ ਪਾਰਟੀ ਕਰੇਗੀ ਸਾਡੇ ਸਿਰ ਮੱਥੇ ਆ ਜੀ। ਜਿਹਨੂੰ ਵੀ ਟਿਕਟ ਦੇਗੀ ਉਹਨਾਂ ਦੇ ਨਾਲ ਚੱਲਾਂਗੇ। ਜਿਹੜੀ ਪਾਰਟੀ ਨੂੰ ਵਧੀਆ ਲੱਗੂਗਾ ਤਾਂ ਉਹਦੇ ਨਾਲ ਹੀ ਸਾਰੇ ਚੱਲਾਂਗੇ। ਜਿਹੜੇ
ਹਾਊਸ ਫਿਰ ਆਮ ਆਦਮੀ ਪਾਰਟੀ ਦਾ ਬਣਨ ਜਾ ਰਿਹਾ ਜੀ?
ਸੌ ਪਰਸੈਂਟ ਆਮ ਆਦਮੀ ਪਾਰਟੀ ਦਾ ਬਣੂਗਾ।
ਲੱਗ ਜੇ ਪੂਰੀ ਲੀਡ ਲਾਓਗੇ? ਲੱਗਦਾ
ਹਾਂ, ਪੂਰੀ ਜੀ, ਪੂਰੀ ਡਿਊਟੀ ਲਾਵਾਂਗੇ ਸੌ ਪਰਸੈਂਟ।
ਤੇ ਵੋਟਰਾਂ ਨਾਲ ਰਾਬਤਾ ਕਰਨਾ ਸ਼ੁਰੂ ਕਰਤਾ ਜੀ ਤੁਸੀਂ?
ਹਾਂਜੀ, ਅਸੀਂ ਡੋਰ ਟੂ ਡੋਰ ਕਰਨਾ ਸ਼ੁਰੂ ਕਰਤਾ। ਸਾਡੇ ਜਿੰਨੇ ਵੀ ਕੈਂਡੀਡੇਟ ਆਲੇ ਦੁਆਲੇ ਦੇ ਨੇ, ਸਾਰੇ ਹੀ ਕਰ ਰਹੇ ਨੇ, ਸਵੇਰੇ ਸ਼ਾਮ ਹਰ ਟਾਈਮ ਕਰ ਰਹੇ ਨੇ। ਬਾਕੀ ਸਾਡੇ ਐਮਐਲਏ ਸਾਹਿਬ ਦਾ ਬਹੁਤ ਆਸ਼ੀਰਵਾਦ ਆ ਜੀ।
ਜੀ।
ਸਾਡੇ ਐਮਐਲਏ ਸਾਹਿਬ ਬਹੁਤ ਵਧੀਆ ਨੇ, ਕਿਸੇ ਦਾ ਕੰਮ ਰੁਕਦਾ ਹੀ ਨਹੀਂ, ਕਦੀ ਇਹੋ ਜਿਹੀ ਪ੍ਰੋਬਲਮ ਹੀ ਨਹੀਂ ਆਉਂਦੀ ਵੀ ਨਾ ਰੁਕ ਜੇ।
ਅੱਜ ਵੀ ਉਦਘਾਟਨ ਕੀਤਾ ਜਾ ਰਿਹਾ ਜੀ।
ਅੱਜ ਵੀ ਉਦਘਾਟਨ ਇੱਥੇ ਸਾਡੇ ਸਨੇਤ ਪਿੰਡ ਦੇ ਵਿੱਚ ਕਰ ਰਿਹਾ ਜੀ। ਇਹ ਕਿੰਨੇ ਸਾਲਾਂ ਤੋਂ ਬੰਦ ਪਿਆ ਸੀਗਾ ਜੀ, ਤੇ ਗਰੀਬਾਂ ਵਾਸਤੇ ਹੀ ਹੈ ਜੀ, ਗਰੀਬਾਂ ਦਾ ਮਸੀਹਾ ਜੀ, ਇਹ ਬਣੂਗਾ, ਵਧੀਆ ਬਣੂਗਾ ਜੀ।
ਅ ਬਾਈ ਜੀ, ਇਲੈਕਸ਼ਨ ਬੜੀ ਜਲਦੀ ਅਨਾਉਂਸ ਹੋਣ ਜਾ ਰਹੀ ਹੈ, ਕਿੱਦਾਂ ਦੀ ਤਿਆਰੀ ਹੈ ਔਰ ਕੀ ਲੱਗਦਾ ਜੀ ਇਸ ਵਾਰੀ ਕਿਹਦਾ ਹਾਊਸ ਬਣੂਗਾ ਜੀ?
ਦੇਖੋ ਜੀ, ਤੁਸੀਂ ਦੇਖ ਹੀ ਲਿਆ ਕਿ ਪਿਛਲੇ ਢਾਈ ਸਾਲਾਂ ਤੋਂ ਆਮ ਆਦਮੀ ਪਾਰਟੀ ਦੇ ਕੀਤੇ ਗਏ ਕੰਮਾਂ ਦੀ ਸਾਰੇ ਹੀ ਲੋਕ ਸਰਾਹਨਾ ਕਰ ਰਹੇ ਨੇ ਤੇ ਤੁਸੀਂ ਇਹਦਾ ਬਹੁਤ ਹੀ ਥੋੜੀ ਦੇਰ ਪਹਿਲਾਂ ਹੀ ਜਿਮਨੀ ਚੋਣਾਂ ਦਾ ਰਿਜ਼ਲਟ ਦੇਖਿਆ ਹੀ ਆ ਕਿ ਤਿੰਨ ਸੀਟਾਂ ਆਮ ਆਦਮੀ ਪਾਰਟੀ ਨੇ ਜਿੱਤੀਆਂ ਨੇ। ਜੋ ਕਿਹਾ ਕਰਕੇ ਦਿਖਾਇਆ, ਜੋ ਕਹਾਂਗੇ ਤੇ ਕਰਕੇ ਦਿਖਾਵਾਂਗੇ। ਤੇ
ਕਿੱਦਾਂ ਹਾਂ, ਕਿਹੜੇ ਮੁੱਦਿਆਂ ਨੂੰ ਲੈ ਕੇ ਤੁਸੀਂ ਇਲੈਕਸ਼ਨ ਮੈਦਾਨ 'ਚ ਉਤਰੋਗੇ?
ਇਲੈਕਸ਼ਨ ਮੈਦਾਨ 'ਚ ਇਹ ਮੁੱਦਿਆਂ ਨੂੰ ਲੈ ਕੇ ਉਤਰਾਂਗੇ ਕਿ ਜਿਹੜੇ ਸਾਡੇ ਪੈਂਡਿੰਗ ਹਲੇ ਕੰਮ ਪਏ ਨੇ ਉਹ ਸਾਰੇ ਪੂਰੇ ਹੋਣਗੇ। ਜਿੰਨੀਆਂ ਕਾਰਪੋਰੇਸ਼ਨਾਂ ਹਲੇ ਫਿਲਹਾਲ ਭੰਗ ਸਨ, ਜਦੋਂ ਕਾਰਪੋਰੇਸ਼ਨਾਂ ਆਪਣੇ ਵਿੱਚ ਜੁੜ ਚੁੱਕੀਆਂ ਨੇ ਅਤੇ ਨਾਲ ਦੀ ਨਾਲ ਹੀ ਹੁਣ ਜਦੋਂ ਬਣ ਜਾਣਗੀਆਂ ਆਪਣੀਆਂ ਕਾਰਪੋਰੇਸ਼ਨਾਂ ਸਾਰੀਆਂ, ਮੇਅਰ ਬਣਨਗੇ, ਕਾਉਂਸਲਰ ਬਣਨਗੇ ਤੇ ਇਹਨਾਂ ਦੇ ਜਲਦੀ ਤੋਂ ਜਲਦੀ ਜਿਹੜੇ ਪੈਂਡਿੰਗ ਕੰਮ ਨੇ ਉਹ ਸਾਰੇ ਪੂਰੇ ਹੋਣਗੇ ਜੀ।
ਕੀ ਲੱਗਦਾ ਜੀ, ਕਿੰਨਾ ਕੁ ਮੁਸ਼ਕਿਲ ਲੱਗਦਾ ਕਿ ਜਿਵੇਂ ਇਲੈਕਸ਼ਨ ਕਾਫੀ ਲੇਟ ਹੋ ਗਈ ਔਰ ਮਿਹਨਤ ਜ਼ਿਆਦਾ ਕਰਨੀ ਪਊਗੀ?
ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਹੁਣ ਤੁਸੀਂ ਦੇਖੋ, ਜੇ ਨਰਸਰੀ ਕਲਾਸ ਦੇ ਵਿੱਚ ਬੱਚੇ ਨੂੰ ਪੜ੍ਹਨ ਲਾਉਂਦੇ ਆ ਤਾਂ ਏ ਬੀ ਸੀ ਸਿੱਖਣ ਨੂੰ ਵੀ ਦੋ ਤਿੰਨ ਸਾਲ ਲੱਗ ਜਾਂਦੇ ਨੇ। ਸਾਰੀ ਜਿੰਨੀ ਵੀ ਸਾਡੀ ਜਿਹੜੀ ਵੀ ਲੀਡਰਸ਼ਿਪ ਸੀ, ਸਾਰੇ ਨਵੇਂ ਸੀ, ਕਿਸੇ ਨੂੰ ਹਲੇ ਕੰਮ ਦਾ ਕੋਈ ਇੰਨਾ ਐਕਸਪੀਰੀਅੰਸ ਨਹੀਂ ਸੀ ਤੇ ਉਹਦੇ ਮੱਦੇਨਜ਼ਰ ਰੱਖਦੇ ਉਹਨਾਂ ਨੂੰ ਥੋੜ੍ਹਾ ਸਮਝਣ 'ਚ ਵੀ ਟਾਈਮ ਲੱਗ ਗਿਆ ਅਤੇ ਲੋਕਾਂ ਦੀਆਂ ਜਿਹੜੀਆਂ ਮੁਸ਼ਕਲਾਂ ਸੀ ਬਹੁਤ ਜ਼ਿਆਦੀਆਂ ਸੀ, ਇੰਨੇ ਸਾਲਾਂ ਤੋਂ ਕੰਮ ਪੈਂਡਿੰਗ ਪਏ ਹੋਏ ਸੀ, ਉਹਨੂੰ ਨਿਬੇੜਨ ਦੇ ਚੱਕਰ ਦੇ ਵਿੱਚ ਥੋੜ੍ਹਾ ਬਹੁਤਾ ਮੈਂ ਸਮਝਦਾ ਕਿ ਲੋਕਾਂ ਨਾਲ ਮਿਸ ਅੰਡਰਸਟੈਂਡਿੰਗ ਹੋਈ ਆ ਕੰਮ ਨੂੰ ਲੈ ਕੇ, ਪਰ ਹੁਣ ਗੱਡੀ ਟਰੈਕ ਦੇ ਉੱਤੇ ਆ ਗਈ ਆ। ਕਾਰਪੋਰੇਸ਼ਨ ਚੋਣਾਂ ਹੋਣਗੀਆਂ, ਜਿਹੜੇ ਸਾਡੇ ਲੁਧਿਆਣੇ ਸ਼ਹਿਰ ਦੇ ਪੈਂਡਿੰਗ ਕੰਮ ਨੇ ਉਹ ਸਾਰੇ ਨੇਪਰੇ ਸਿਰੇ ਚੜਨਗੇ।
ਲੱਗਦਾ ਜਿਮਨੀ ਚੋਣ ਦਾ ਅਹ, ਨਤੀਜੇ ਦੇ ਉੱਪਰ ਫਰਕ ਪਊਗਾ?
ਦੇਖੋ ਜੀ, ਤੁਸੀਂ ਪਹਿਲਾਂ ਦੇਖ ਹੀ ਲਿਆ, ਤੁਸੀਂ ਚੋਣ ਨਤੀਜਿਆਂ ਨੂੰ ਦੇਖਿਆ ਕਿ ਅਸੀਂ ਕਿੰਨੀਆਂ ਭਾਰੀਆਂ ਵੋਟਾਂ ਦੇ ਉੱਤੇ ਵੀਹ ਵੀਹ ਹਜ਼ਾਰ ਦੀ ਲੀਡ ਦੇ ਜਿੱਤੇ। ਰਾਜਾ ਵੜਿੰਗ ਜੋ ਆਪਣੇ ਆਪ ਨੂੰ ਧੁਰੰਦਰ ਸੀਐਮ ਦੇ ਕੈਂਡੀਡੇਟ ਕਹਿੰਦੇ ਸੀ ਕਾਂਗਰਸ ਦੇ, ਤੁਸੀਂ ਦੇਖੋ ਅਸੀਂ ਉਹਨਾਂ ਨੂੰ ਕਿੱਡੀ ਜ਼ਬਰਦਸਤ ਪਟਕਣੀ ਦਿੱਤੀ ਆ। ਉਹਨਾਂ ਦੇ ਗੜ੍ਹ ਦੇ ਵਿੱਚੋਂ ਜਿਹੜੇ ਉਹ ਦੋ ਤਿੰਨ ਵਾਰ ਤੋਂ ਲਗਾਤਾਰ ਐਮਐਲਏ ਬਣ ਰਹੇ ਸੀ, ਉਹਨਾਂ ਨੂੰ ਅਸੀਂ ਹਰਾਇਆ ਤੇ ਅਸੀਂ ਬਹੁਤ ਵਧੀਆ ਤਰੀਕੇ ਨਾਲ ਬਹੁਮਤ ਪ੍ਰਾਪਤ ਕੀਤੀ। ਉੱਥੋਂ ਉਸੇ ਤਰ੍ਹਾਂ ਹੀ ਅਸੀਂ ਆਪਣਾ ਮੇਅਰ ਲੁਧਿਆਣੇ ਸ਼ਹਿਰ ਦੇ ਵਿੱਚ ਬਣਾਵਾਂਗੇ। ਤਕਰੀਬਨ ਨੱਬੇ ਤੋਂ ਪਚਾਨਵੇਂ ਪਰਸੈਂਟ ਤੁਸੀਂ ਦੇਖਿਓ ਕੌਂਸਲਰ ਸਾਡੇ ਆਮ ਆਦਮੀ ਪਾਰਟੀ ਦੇ ਹੀ ਬਣਨਗੇ।
ਕਿੱਦਾਂ ਦਾ ਹੁਣ ਉਹ ਫੈਸਲਾ ਲੱਗ ਰਿਹਾ, ਇਲੈਕਸ਼ਨ ਕਿੰਨੀ ਜਲਦੀ ਕਦੀ ਵੀ ਡਿਕਲੇਅਰ ਹੋ ਸਕਦੀ ਹੈ?
ਜਦੋਂ ਜਿੰਨੀ ਜਿੰਨੀ ਜਲਦੀ ਡਿਕਲੇਅਰ ਹੋਣ ਓਨਾ ਵਧੀਆ। ਹੁਮ ਹਮਾ ਕੇ ਇਲੈਕਸ਼ਨ ਲੜਾਂਗੇ। ਸਾਡੀ ਜਿੰਨੀ ਵੀ ਸਾਡੀ ਬ੍ਰਿਗੇਡ ਆ, ਸਾਰੀ ਤਿਆਰ ਹੈ ਇਲੈਕਸ਼ਨ ਨੂੰ ਲੈ ਕੇ। ਅਸੀਂ ਸਾਰੀਆਂ ਦੀ ਸਾਰੀਆਂ ਸੀਟਾਂ ਜਿੱਤਾਂਗੇ ਤੇ ਆਮ ਆਦਮੀ ਪਾਰਟੀ ਦੀ ਝੋਲੀ ਵਿੱਚ ਪਾਵਾਂਗੇ।
ਅੱਜ ਨਵੀਂ ਸੁਗਾਤ ਜਿਹੜੀ ਦੇ ਰਹੇ ਆ ਐਮਐਲਏ ਸਾਹਿਬ,
ਅੱਜ ਤੁਸੀਂ ਦੇਖੋ ਕਿੰਨੇ ਸਮੇਂ ਤੋਂ ਕਮਿਊਨਿਟੀ ਸੈਂਟਰ ਇੱਥੇ ਆਪਣੇ ਲੁਧਿਆਣਾ ਵੈਸਟ ਦੇ ਵਿੱਚ ਬੰਦ ਸੀ ਅਤੇ ਉਹ ਖੁੱਲਣ ਜਾ ਰਿਹਾ। ਤੁਸੀਂ ਦੇਖੋ, ਛੋਟਾ ਜਿਹਾ ਬੈਂਕਵਟ ਲੋਕ ਕਰਦੇ ਸੀ, ਉਹਨਾਂ ਨੂੰ ਪੰਜਾਹ ਪੰਜਾਹ ਹਜ਼ਾਰ, ਲੱਖ ਲੱਖ ਰੁਪਇਆ ਕਿਰਾਇਆ ਦੇਣਾ ਪੈਂਦਾ ਸੀ ਤੇ ਹੁਣ ਤੁਸੀਂ ਦੇਖ ਸਕਦੇ ਹੋ ਕਿ ਬਿਨਾਂ ਕਿਸੇ ਕਿਰਾਏ ਤੋਂ ਸ਼ਹਿਰ ਦੇ ਵਿੱਚ ਐਡਾ ਜ਼ਬਰਦਸਤ ਕਮਿਊਨਿਟੀ ਹਾਲ ਐਮਐਲਏ ਗੁਰਪ੍ਰੀਤ ਜੀ ਗੋਗੀ ਜੀ ਦੀ ਦੇਣ ਹੈ, ਤੋ ਸਾਨੂੰ ਬਹੁਤ ਖੁਸ਼ੀ ਹੈ। ਤੁਸੀਂ ਦੇਖੋ ਕਿੰਨਾ ਇਕੱਠ ਹੈ, ਕਿੰਨਾ ਇਲਾਕਾ ਨਿਵਾਸੀ ਹੁਮ ਹੁਮਾ ਕੇ ਪਹੁੰਚੇ ਹੋਏ ਨੇ।
ਤੇ ਭਾਜੀ, ਇਲੈਕਸ਼ਨਾਂ ਦੇ ਵੇਲੇ ਹੀ ਇਹ ਜਿੱਤੇ ਆ ਵਾ, ਪਹਿਲਾਂ ਕਿਉਂ ਨਹੀਂ ਇਹ ਕਹਿੰਦਾ ਸੀ?
ਭਾਈ ਸਾਹਿਬ, ਸਾਡੀ ਸਰਕਾਰ ਨੂੰ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਹਲੇ ਦੋ ਕੁ ਸਾਲ, ਢਾਈ ਸਾਲ ਹੀ ਹੋਏ ਸੀ ਤੇ ਸਾਨੂੰ ਸਮਝਣ ਨੂੰ ਵੀ ਥੋੜਾ ਟਾਈਮ ਲੱਗ ਗਿਆ ਕਿ ਕਰਨਾ ਕੀ ਆ। ਕੰਮ ਹੀ ਇੰਨੇ ਜ਼ਿਆਦਾ ਪੈਂਡਿੰਗ ਸੀ ਤੇ ਉਹਨਾਂ ਨੂੰ ਬਣਨ 'ਚ ਵੀ, ਕੰਸਟਰਕਸ਼ਨ ਨੂੰ ਵੀ ਟਾਈਮ ਲੱਗਦਾ ਹੀ ਹੈ, ਤੁਹਾਨੂੰ ਪਤਾ ਹੀ ਹੈ।
ਸਾਰਾ ਨਵਾਂ ਬਣਾਇਆ ਵਾ, ਸਾਰਾ ਨਵਾਂ ਬਣਿਆ। ਤੇ ਸਰ ਕਿੱਦਾਂ ਦੇਖਦੇ ਹੋ ਇਲੈਕਸ਼ਨ ਵਿੱਚ, ਕਿੱਦਾਂ ਦੇ ਤੁਸੀਂ ਨੌਜਵਾਨ ਆਗੂ ਹੋ, ਨੌਜਵਾਨਾਂ ਨੂੰ ਕੀ ਅਪੀਲ ਹੈ ਸਰ?
ਹਾਂ, ਨੌਜਵਾਨਾਂ ਨੂੰ ਇਹੀ ਅਪੀਲ ਕਰਦੇ ਹਾਂ ਤੇ ਮੈਂ ਤੁਹਾਨੂੰ ਇੱਕ ਹੋਰ ਸ਼ਹਿਰ ਵਾਸੀਆਂ ਨੂੰ ਮੈਸੇਜ ਦੇਣਾ ਚਾਹੁੰਦਾ। ਤੁਸੀਂ ਦੇਖਿਆ ਹੋਵੇਗਾ ਕਿ ਸਾਡੇ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਪਚਾਨਵੇਂ ਦੇ ਪਚਾਨਵੇਂ ਕਾਉਂਸਲਰ ਖੜੇ ਹੋਣਗੇ, ਸਾਰੇ ਹੀ ਸੱਠ ਤੋਂ ਸੱਤਰ ਪਰਸੈਂਟ ਯੰਗ ਬ੍ਰਿਗੇਡ ਹੋਏਗੀ, ਜਿਨ੍ਹਾਂ ਦੀ ਸੋਚ ਸਮੇਂ ਦੇ ਹਿਸਾਬ ਦੇ ਨਾਲ ਜੋ ਪ੍ਰਗਤੀਸ਼ੀਲ ਹੈ, ਬਦਲਦੀ ਹੈ, ਉੱਚੀ ਸੋਚ ਦੇ ਮਾਲਕ ਹੋਣਗੇ, ਸੁੱਚੀ ਸੋਚ ਦੇ ਮਾਲਕ ਹੋਣਗੇ ਤੇ ਸ਼ਹਿਰ ਦੀ ਸਾਰੀ ਜਿੰਨੀ ਤਰੱਕੀ ਆ ਜਲਦ ਤੋਂ ਜਲਦ ਆਪਣੀ ਸੋਚ ਦੇ ਅਕੋਰਡਿੰਗ ਕਰਨਗੇ।
ਜਿਹੜੀ ਸੁਗਾਤ ਅੱਜ ਫਿਰ ਅ, ਇੱਕ ਵਾਰੀ ਫਿਰ ਮਿਲੀ ਹੈ ਤੁਹਾਡੇ ਅ,
ਇਹਦੇ ਅੱਜ
ਦੇਖੋ, ਸਗਾਤ ਤਾਂ ਪਹਿਲਾਂ ਵੀ ਸੀਗੀ, ਪੁਰਾਣੀਆਂ ਸਰਕਾਰਾਂ ਨੇ ਸਗਾਤ ਬੰਦ ਕਰਤੀ ਸੀਗੀ, ਦੁਬਾਰਾ ਸਗਾਤ ਨਵੀਂ ਲਿਆ ਕੇ ਨਵੀਂ ਵਿਆਹੀ ਵਾਂਗੂ ਜਿਵੇਂ ਆ ਤਿਆਰ ਕਰਕੇ ਦੁਬਾਰਾ ਦਿੱਤੀ ਆ ਜਨਤਾ ਦੇ ਵਿੱਚ। ਆਪਣੇ ਪਰਿਵਾਰਾਂ ਨੂੰ, ਸਾਡੀਆਂ ਜਿਹੜੀਆਂ ਭੈਣਾਂ ਦੇ ਵਿਆਹ ਕਰਨ 'ਚ ਥੋੜ੍ਹੀ ਉਹ ਖਾਂਦੀ ਸੀਗੀ, ਕਿਤੇ ਧਰਮਸ਼ਾਲਾ ਨਹੀਂ ਮਿਲਦੀ ਸੀਗੀ, ਉਹਦੇ ਕਰਕੇ ਕੰਮ ਬਹੁਤ ਵਧੀਆ ਹੋ ਗਿਆ ਅੱਜ। ਅਸੀਂ ਧੰਨਵਾਦ ਕਰਦੇ ਹਾਂ ਐਮ ਐਲ ਏ ਗੋਗੀ ਜੀ ਦਾ, ਜਿਨ੍ਹਾਂ ਨੇ ਇੰਪਰੂਵਮੈਂਟ ਟਰਸਟ ਦਾ, ਸਾਡੇ ਤਰਸੇਮ ਭਿੰਡਰ ਜੀ ਚੇਅਰਮੈਨ ਸਾਹਿਬ ਦਾ, ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਬਹੁਤ ਸੋਹਣੇ ਉਪਰਾਲੇ ਦੇ ਨਾਲ ਇਹਨੂੰ ਦੁਬਾਰਾ ਨਵੀਂ ਦਿੱਖ ਦਿੱਤੀ ਹੈ ਜੀ।
ਇੱਕ ਸਰ ਅੱਜ ਪੁੱਛ ਪੁੱਛਿਆ ਸੀ ਐਮਐਲਏ ਸਾਹਿਬ ਨੂੰ ਕਿ ਇਥੋਂ ਟਿਕਟ ਕਿੰਨੇ, ਤੁਹਾਡੇ ਨਾਂ ਤੇ ਮੋਹਰ ਲਾਤੀ ਉਹਨਾਂ ਨੇ, ਕਿਹਾ ਵੀ ਸ਼ਹਿਰ ਨੂੰ ਦੇਵਾਂਗੇ ਅਸੀਂ।
ਦੇਖੋ, ਟਿਕਟ ਐਮਐਲਏ ਸਾਹਿਬ ਨੇ ਦੇਣੀ ਆ, ਸੀਐਮ ਸਾਹਿਬ ਨੇ ਦੇਣੀ ਆ ਜਾਂ ਅਰੋੜਾ ਜੀ ਨੇ ਦੇਣੀ ਆ,
ਐਮਐਲਏ ਸਾਹਿਬ ਤੁਹਾਡਾ ਨਾਮ ਲੈ ਗਏ ਆ।
ਚਲੋ ਐਮਐਲਏ ਸਾਹਿਬ ਸਾਨੂੰ ਪਿਆਰ ਕਰਦੇ ਆ ਜੀ, ਤਾਂ ਨਾਮ ਲੈ ਕੇ ਲੈ ਕੇ ਗਏ ਜੀ।
ਨਹੀਂ, ਇਹ ਨਾ ਗਰੀਬ ਗਰੀਬਾਂ ਦਾ ਕੰਮ ਕਰਦੇ ਜੀ, ਵਧੀਆ।
ਜਿਹੜੇ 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 ਬੰਦੇ ਅਸੀਂ ਮਿਹਨਤ ਕਰਦੇ ਆ, ਅਸੀਂ ਪਹਿਲਾਂ ਵੀ ਇੱਥੇ ਬਤੌਰ ਕੌਂਸਲਰ ਰਹੇ ਹਾਂ ਆਜ਼ਾਦ, ਤੇ ਇਸ ਕਰਕੇ ਜੇ ਐਮਐਲਏ ਸਾਹਿਬ ਨੂੰ ਲੱਗਿਆ ਕਿ ਇਹ ਕੈਂਡੀਡੇਟ ਜਿੱਤਣ ਯੋਗ ਨੇ, ਉਹਨਾਂ ਨੇ ਸਾਡੇ ਤੇ ਮੋਹਰ ਲਾਤੀ ਜੀ।
ਹੂੰ ਤਿਆਰੀ ਫਿਰ ਕਿੱਦਾਂ ਦੀ ਹੈ ਤੁਹਾਡੀ ਹੁਣ ਆਉਣ ਵਾਲੀ?
ਤਿਆਰੀ ਪੂਰੀ ਹੈ ਜੀ, ਪੂਰੀ ਤਿਆਰੀ ਹੈ ਜੀ, ਤਿਆਰ ਬਰ ਤਿਆਰ ਆ ਜੀ, ਜਦੋਂ ਮਰਜ਼ੀ ਜੰਗ ਛਿੜ ਜੇ ਤਿਆਰੀ ਤਿਆਰ ਆ ਜੀ ਫੌਜਾਂ।
ਲੱਗ ਰਿਹਾ ਜੀ ਬੜੇ ਸਾਲਾਂ ਬਾਅਦ।
ਮੈਂ ਕਹਿੰਦਾ ਬਹੁਤ ਵਧੀਆ ਜੀ।
ਬਹੁਤ ਵਧੀਆ ਹੋ ਰਿਹਾ ਜੀ, ਗਰੀਬਾਂ ਦੇ ਪ੍ਰੋਗਰਾਮ ਹੋਣਗੇ ਜੀ, ਗਰੀਬ ਆਦਮੀ ਇੱਥੇ।
ਅਸੀਂ ਤਾਂ ਇਹ ਕਹਿੰਦੇ ਵੀ ਬੇਦੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਜੀ, ਦਿਲੋਂ ਧੰਨਵਾਦ ਕਰਦੇ ਹਾਂ ਬੇਦੀ ਸਾਹਿਬ ਦਾ ਜੀ। ਅੱਗੇ ਵਾਸਤੇ ਤਾਂ ਇਹੀ ਅਰਦਾਸਾਂ ਕਰਦੇ ਹਾਂ, ਪਰਮਾਤਮਾ ਇਹਨਾਂ ਨੂੰ ਚੜ੍ਹਦੀਆਂ ਕਲਾ ਵਿੱਚ ਰੱਖੇ ਜੀ।
ਅੱਗੇ ਇਲੈਕਸ਼ਨ ਆ ਰਹੀਆਂ ਜੀ, ਅੱਗੇ ਇਲੈਕਸ਼ਨ ਆ ਰਹੀਆਂ ਨੇ ਕੌਂਸਲ ਦੀਆਂ।
ਅੱਗੇ ਇਲੈਕਸ਼ਨਾਂ ਦੇ ਵਿੱਚ ਇਹਨਾਂ ਦਾ ਪੂਰਾ ਸਾਥ ਦੇਵਾਂਗੇ ਜੀ, ਪੂਰਾ ਜਿੰਨਾ ਵੱਧ ਤੋਂ ਵੱਧ ਸਾਥ ਦੇਵਾਂਗੇ ਬੇਦੀ ਸਾਹਿਬ ਦਾ।